ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਵੈਦ ਜਗਤਾਰ ਸੇਖਾ। ਅੱਜ ਆਪਾਂ ਗੱਲ ਕਰਦੇ ਹਾਂ ਐਸਿਡਿਟੀ, ਤੇਜ਼ਾਬ ਦਾ ਵਧਣਾ। ਅਸੀਂ ਅਕਸਰ ਹੀ ਦੇਖਿਆ ਵੀ ਲੋਕ ਤੇਜ਼ਾਬ ਤੋਂ ਬਹੁਤ ਪੀੜਤ ਨੇ, ਖਾਸ ਕਰਕੇ ਔਰਤਾਂ ਦੇ ਵਿੱਚ। ਅਸੀਂ ਤੇਜ਼ਾਬ ਬਣਦਾ ਕਿਉਂ ਆ? ਇਹ ਅਸਲ 'ਚ ਤੇਜ਼ਾਬ ਸਾਡੇ ਅੰਦਰ ਬਣਦਾ ਹੀ ਹੁੰਦਾ। ਇਹ ਕੋਈ ਇਹ ਨਹੀਂ ਹੈਗਾ ਵੀ ਤੇਜ਼ਾਬ, ਜਦੋਂ ਤੇਜ਼ਾਬ ਦਾ ਵੱਧ ਬਣਨਾ ਅਸਲ 'ਚ ਬਿਮਾਰੀ ਹੁੰਦੀ ਆ। ਤੇਜ਼ਾਬ ਦਾ ਬਣਨਾ ਕੋਈ ਬਿਮਾਰੀ ਨਹੀਂ ਹੈ, ਤੇਜ਼ਾਬ ਦਾ ਵੱਧ ਬਣਨਾ ਬਿਮਾਰੀ ਆ। ਉਹ ਜਦੋਂ ਵੱਧ ਬਣਦਾ ਤੇਜ਼ਾਬ, ਅਸੀਂ ਕੀ ਕਰਦੇ ਹਾਂ? ਕੈਪਸੂਲ ਲੈਂਦੇ ਹਾਂ ਜਾਂ ਹੋਰ, ਉਹਨਾਂ ਦਾ ਨੁਕਸਾਨ ਬਹੁਤ ਨੇ। ਉਦੋਂ ਬਾਅਦ ਤੁਹਾਨੂੰ ਪਹਿਲਾਂ ਤੁਸੀਂ ਕੈਪਸੂਲ ਲਓਗੇ, ਫਿਰ ਤੁਹਾਨੂੰ ਬੀਪੀ ਦੀ ਪ੍ਰੋਬਲਮ ਹੋ ਜਾਣੀ ਆ, ਫਿਰ ਤੁਹਾਨੂੰ ਅੱਗੇ ਸ਼ੂਗਰ ਦੀ ਪ੍ਰੋਬਲਮ ਹੋ ਜਾਣੀ, ਇਹ ਅੱਗੇ ਲੜੀ ਬਣ ਜਾਂਦੀ ਹੈ ਇੱਕ। ਇਹ ਤੋਂ ਰੋਕਣ ਲਈ ਜਾਂ ਤਾਂ ਤੁਸੀਂ ਆਯੁਰਵੈਦਿਕ ਦਵਾਈ ਆ ਸਾਡੇ ਕੋਲੋਂ ਤੁਸੀਂ ਮੰਗਾਓ, ਉਹਦੇ ਨਾਲ ਪੂਰੀ ਤਰ੍ਹਾਂ ਠੀਕ ਹੋਊਗਾ। ਔਰ ਇੱਕ ਮੈਂ ਤੁਹਾਨੂੰ ਘਰੇਲੂ ਨੁਸਖਾ ਦੱਸਦਾ ਜਿਹੜਾ ਤੁਹਾਡੇ ਰਸੋਈ 'ਚ ਹੀ ਪਿਆ ਹੁੰਦਾ। ਬਸ ਤੁਸੀਂ ਕੀ ਕਰਨਾ, ਤੁਸੀਂ ਜਦੋਂ ਜਲਨ ਹੁੰਦੀ ਆ, ਐਸਿਡ ਬਣਿਆ ਹੋਇਆ, ਤੁਸੀਂ ਇੱਕ ਚੁਟਕੀ ਮਤਲਬ ਮਿੱਠੇ ਸੋਡੇ ਦੀ ਇੱਕ ਪਾਣੀ 'ਚ ਘੋਲ ਕੇ ਤੁਸੀਂ ਲੈ ਲਓ। 1 ਮਿੰਟ ਦੇ ਵਿੱਚ ਵਿੱਚ ਤੁਹਾਡਾ ਐਸਿਡਿਟੀ, ਜਲਨ ਜਿਹੜੀ ਆ, ਉਹ ਠੀਕ ਹੋ ਜਾਊਗੀ। ਧੰਨਵਾਦ।